ਸੋ ਮੌਜੂਦ ਆ ਪਿੰਡ ਗੌਂਸਗੜ੍ਹ, ਜਿੱਥੇ ਦੇਖ ਰਹੇ ਸਸਰਾਲੀ ਕਲੋਨੀ ਵਿੱਚ ਕਿਸ ਤਰ੍ਹਾਂ ਜਿਹੜਾ ਸਤਲੁਜ ਦਾ ਦਰਿਆ ਪਾਣੀ ਦੀ ਆਵਾਜ਼, ਤੁਸੀਂ ਅਕਸਰ Punjab news24 channel ਵੱਲੋਂ ਵੀ ਖਬਰ ਲਗਾਈ ਗਈ ਸੀ 2 ਦਿਨ ਪਹਿਲਾਂ, ਤੁਸੀਂ ਦੇਖ ਸਕਦੇ ਸੀ। ਕਾਫੀ ਮੈਨੂੰ ਕਮੈਂਟਸ ਵੀ ਆਏ, ਕਾਲਸ ਵੀ ਆਈਆਂ ਕਿ ਵਾਕਈ ਬਾਈ ਪਾਣੀ ਬਹੁਤ ਤੇਜ਼ ਆ ਤੇ ਸਭ ਨੇ ਅਰਦਾਸਾਂ ਵਿੱਚ ਵਾਹਿਗੁਰੂ ਜੀ ਲਿਖਿਆ ਸੀ। ਸੋ ਇਸੇ ਤਰ੍ਹਾਂ ਅੱਜ ਅਸੀਂ ਮੌਜੂਦ ਆ ਪਿੰਡ ਗੌਂਸਗੜ੍ਹ ਦੇ ਵਿੱਚ, ਜਿੱਥੇ ਮਿਸਾਲ ਬਣਿਆ ਇਸ ਗੌਂਸਗੜ੍ਹ ਦੇ ਲੋਕ, ਇਸ ਪਿੰਡ ਦੇ ਸਰਪੰਚ, ਪੰਚ ਔਰ ਇੱਥੇ ਦੀ ਟੀਮ। ਬਹੁਤ ਵਧੀਆ ਸ਼ਲਾਘਾਯੋਗ ਕਦਮ। ਜਦੋਂ ਵੀ ਪੰਜਾਬ ਦੇ ਵਿੱਚ ਕੋਈ ਭੀੜ ਆਉਂਦੀ ਆ ਤਾਂ ਸਾਡਾ ਪੰਜਾਬ ਸੇਵਾ ਕਰਨ ਤੋਂ ਪਿੱਛੇ ਨਹੀਂ ਹਟਦਾ, ਸਗੋਂ ਹੋਰ ਚਾਰ ਹਰ ਕੋਈ ਕਹਿੰਦਾ ਕਿ ਸਾਨੂੰ ਵੀ ਮੌਕਾ ਦਿੱਤਾ ਜਾਵੇ। ਅੱਜ ਗੱਲ ਕਰਾਂਗੇ ਜਿੱਥੇ ਪਾਣੀ ਆਇਆ, ਹੜ੍ਹ ਆਉਣ ਦੀ ਸੰਭਾਵਨਾ ਹੈ, ਉੱਥੇ ਗੌਂਸਗੜ੍ਹ ਦੀ ਪੂਰੀ ਟੀਮ ਦੇ ਵੱਲੋਂ ਜਿਹੜਾ ਟਰਾਲੀਆਂ ਭਰ ਕੇ ਮਿੱਟੀ ਦੀਆਂ ਬਹੁਤ ਵੱਡੀ ਇੱਕ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ। ਸੇਵਾ ਜਿਹੜੀ ਨਿਭਾਈ ਜਾ ਰਹੀ ਹੈ ਤੋਂ Punjab news24 TV channel ਵੱਲੋਂ ਇਹਨਾਂ ਨੂੰ ਸਲੂਟ ਹੈ, ਜੋ ਕਿ ਇਸ ਵੇਲੇ ਔਖੀ ਘੜੀ ਵਿੱਚ ਉਹਨਾਂ ਦਾ ਪਿੰਡ ਵਾਲਿਆਂ ਦਾ ਸਾਥ ਦੇ ਰਹੇ ਨੇ ਔਰ ਟੀਮ ਨੇ ਸਾਡੇ ਨਾਲ ਜੁੜੇ ਨੇ। ਸੋ ਗੱਲਬਾਤ ਕਰਾਂਗੇ ਜੱਸੀ ਵੀਰ ਜੋ ਕਿ ਇਹਨਾਂ ਦੇ ਮਦਦ ਸਰਪੰਚ ਨੇ ਤੇ ਇੱਥੇ ਉਹ ਵੀ ਪੂਰੀ ਸੇਵਾ ਨਿਭਾ ਰਹੇ ਨੇ। ਜੱਸੀ ਵੀਰੇ, ਪਹਿਲਾਂ ਤਾਂ ਬਹੁਤ ਵਧੀਆ ਸਲੂਟ ਹੈ ਕਿ ਜਿਹੜੇ ਇੱਕ ਔਖੀ ਘੜੀ ਵਿੱਚ ਜਦੋਂ ਵੀ ਪੰਜਾਬ 'ਚ ਕੋਈ ਭੀੜ ਪੈਂਦੀ ਤਾਂ ਪੰਜਾਬੀ ਮੋਹਰੇ ਹੁੰਦੇ ਨੇ। ਅੱਜ ਪਿੰਡ ਗੌਂਸਗੜ੍ਹ ਪੂਰਾ ਦੇਖ ਰਹੇ, ਟਰਾਲੀਆਂ ਭਰ ਭਰ ਕੇ ਲੈ ਕੇ ਜਾ ਰਹੇ ਨੇ। ਸੋ ਕੀ ਕਹਿਣਾ?
ਪਹਿਲਾਂ ਤਾਂ ਸਾਹਿਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ 3 ਦਿਨ ਤੋਂ ਲਾਈਵ ਕਵਰੇਜ ਕਰ ਰਹੇ ਹੋ। ਸਾਡਾ ਵੀ ਜਦੋਂ ਮਾਈਨਿੰਗ ਦਾ ਚੱਲ ਰਿਹਾ ਸੀ, ਉਦੋਂ ਵੀ ਤੁਸੀਂ ਬਹੁਤ ਸਾਥ ਦਿੱਤਾ। ਦੇਖੋ, ਇਹ ਕੁਦਰਤੀ ਆਫਤ ਆ, ਸਾਰਾ ਪੰਜਾਬ ਝੱਲ ਰਿਹਾ ਵਾ। ਸਾਡੇ ਚਲੋ ਇੱਥੇ ਜ਼ਮੀਨਾਂ ਨੂੰ ਢਾਹ ਲੱਗੀ ਆ, ਇੱਧਰ ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਆਪਣੇ ਸੁਲਤਾਨਪੁਰ ਲੋਧੀ ਹੋ ਗਿਆ, ਉੱਥੇ ਨੁਕਸਾਨ ਬਹੁਤ ਆ, ਜਾਨ ਮਾਲ ਦਾ ਵੀ ਨੁਕਸਾਨ ਆ। ਇੱਥੇ ਚਲੋ ਨੇੜੇ ਹੀ ਆ ਕੰਮ, ਜ਼ਮੀਨਾਂ ਰੁੜ ਰਹੀਆਂ ਨੇ, ਕਿਹਨਾਂ ਦੀਆਂ ਰੁੜ ਰਹੀਆਂ ਨੇ? ਮਿਹਨਤਕਸ਼ ਕਿਸਾਨਾਂ ਦੀਆਂ ਰੁੜ ਰਹੀਆਂ ਨੇ। ਅਸੀਂ ਉਹਨਾਂ ਦੀ ਮਦਦ ਦੇ ਲਈ, ਕਹਿੰਦੇ ਹੁੰਦੇ ਆ, ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਚਲੋ ਤਿਣਕੇ ਆ, ਸਾਡੇ ਪਿੰਡ ਦੀ ਨਗਰ ਦੀ ਸੇਵਾ ਹੈ, ਸਿਰਫ ਤਿਣਕ ਜੋਗੀ ਆ, ਜਿੰਨੇ ਕੁ ਜੋਗੇ ਅਸੀਂ ਹੈਗੇ ਆ। ਚਲੋ ਉੱਥੇ ਮਿੱਟੀ ਦੀ ਸੇਵਾ ਕੱਲ੍ਹ ਦੀ ਚੱਲ ਰਹੀ ਆ, ਅੱਜ ਵੀ ਅਸੀਂ ਲੈ ਕੇ ਜਾ ਰਹੇ ਆ। ਸੋ ਜਿੰਨਾ ਕੁ ਸਾਡੇ ਤੋਂ ਹੋ ਸਕਿਆ, ਸਾਡੀ ਸਾਰੀ ਟੀਮ ਖੜੀ ਆ, ਨਗਰ ਗ੍ਰਾਮ ਪੰਚਾਇਤ ਗੌਂਸਗੜ੍ਹ, ਜੁਝਾਰ ਵੈਲਫੇਅਰ ਐਸੋਸੀਏਸ਼ਨ, ਸਮੂਹ ਨਗਰ ਨਿਵਾਸੀ ਪਿੰਡ ਗੌਂਸਗੜ੍ਹ ਤੇ ਜਿਹੜੇ ਸਾਰੇ ਸਾਥ ਦਿੰਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਅੱਗੇ ਹੋ ਕੇ ਲੱਗੋ, ਕੰਮ ਕਰੋ। ਤੇ ਉਸੇ ਲੜੀ ਦੇ ਤਹਿਤ ਅੱਜ ਦੂਜਾ ਦਿਨ ਆ ਸਾਡੀ ਸੇਵਾ ਦਾ ਤੇ ਅੱਜ ਟਰਾਲੀਆਂ ਲੈ ਕੇ ਚੱਲੇ ਆ।
ਸੋ ਮੌਜੂਦ ਆ ਪਿੰਡ ਗੌਂਸਗੜ੍ਹ, ਜਿੱਥੇ ਦੇਖ ਰਹੇ ਸਸਰਾਲੀ ਕਲੋਨੀ ਵਿੱਚ ਕਿਸ ਤਰ੍ਹਾਂ ਜਿਹੜਾ ਸਤਲੁਜ ਦਾ ਦਰਿਆ ਪਾਣੀ ਦੀ ਆਵਾਜ਼, ਤੁਸੀਂ ਅਕਸਰ Punjab news24 channel ਵੱਲੋਂ ਵੀ ਖਬਰ ਲਗਾਈ ਗਈ ਸੀ 2 ਦਿਨ ਪਹਿਲਾਂ, ਤੁਸੀਂ ਦੇਖ ਸਕਦੇ ਸੀ। ਕਾਫੀ ਮੈਨੂੰ ਕਮੈਂਟਸ ਵੀ ਆਏ, ਕਾਲਸ ਵੀ ਆਈਆਂ ਕਿ ਵਾਕਈ ਬਾਈ ਪਾਣੀ ਬਹੁਤ ਤੇਜ਼ ਆ, ਤੇ ਸਭ ਨੇ ਅਰਦਾਸਾਂ ਵਿੱਚ ਵਾਹਿਗੁਰੂ ਜੀ ਲਿਖਿਆ ਸੀ। ਸੋ ਇਸੇ ਤਰ੍ਹਾਂ ਅੱਜ ਅਸੀਂ ਮੌਜੂਦ ਆ ਪਿੰਡ ਗੌਂਸਗੜ੍ਹ, ਗੌਂਸਗੜ੍ਹ ਦੇ ਵਿੱਚ, ਜਿੱਥੇ ਮਿਸਾਲ ਬਣਿਆ ਇਸ ਗੌਂਸਗੜ੍ਹ ਦੇ ਲੋਕ, ਇਸ ਪਿੰਡ ਦੇ ਸਰਪੰਚ, ਪੰਚ ਔਰ ਇੱਥੇ ਦੀ ਟੀਮ। ਬਹੁਤ ਵਧੀਆ ਸ਼ਲਾਘਾਯੋਗ ਕਦਮ। ਜਦੋਂ ਵੀ ਪੰਜਾਬ ਦੇ ਵਿੱਚ ਕੋਈ ਭੀੜ ਆਉਂਦੀ ਆ ਤਾਂ ਸਾਡਾ ਪੰਜਾਬ ਸੇਵਾ ਕਰਨ ਤੋਂ ਪਿੱਛੇ ਨਹੀਂ ਹਟਦਾ, ਸਗੋਂ ਹੋਰ ਚਾਰ ਹਰ ਕੋਈ ਕਹਿੰਦਾ ਕਿ ਸਾਨੂੰ ਵੀ ਮੌਕਾ ਦਿੱਤਾ ਜਾਵੇ। ਅੱਜ ਗੱਲ ਕਰਾਂਗੇ ਜਿੱਥੇ ਪਾਣੀ ਆਇਆ, ਹੜ੍ਹ ਆਉਣ ਦੀ ਸੰਭਾਵਨਾ ਹੈ, ਉੱਥੇ ਗੌਂਸਗੜ੍ਹ ਦੀ ਪੂਰੀ ਟੀਮ ਦੇ ਵੱਲੋਂ ਜਿਹੜਾ ਟਰਾਲੀਆਂ ਭਰ ਕੇ ਮਿੱਟੀ ਦੀਆਂ ਬਹੁਤ ਵੱਡੀ ਇੱਕ ਸੇਵਾ ਜਿਹੜੀ ਨਿਭਾਈ ਜਾ ਰਹੀ ਹੈ। ਤੋਂ Punjab news24 TV channel ਵੱਲੋਂ ਇਹਨਾਂ ਨੂੰ ਸਲੂਟ ਹੈ, ਜੋ ਕਿ ਇਸ ਵੇਲੇ ਔਖੀ ਘੜੀ ਵਿੱਚ ਉਹਨਾਂ ਦਾ ਪਿੰਡ ਵਾਲਿਆਂ ਦਾ ਸਾਥ ਦੇ ਰਹੇ ਨੇ ਔਰ ਟੀਮ ਨੇ ਸਾਡੇ ਨਾਲ ਜੁੜੇ ਨੇ। ਸੋ ਗੱਲਬਾਤ ਕਰਾਂਗੇ ਜੱਸੀ ਵੀਰ ਜੋ ਕਿ ਇਹਨਾਂ ਦੇ ਮਦਦ ਸਰਪੰਚ ਨੇ ਤੇ ਇੱਥੇ ਉਹ ਵੀ ਪੂਰੀ ਸੇਵਾ ਨਿਭਾ ਰਹੇ ਨੇ। ਜੱਸੀ ਵੀਰੇ, ਪਹਿਲਾਂ ਤਾਂ ਬਹੁਤ ਵਧੀਆ ਸਲੂਟ ਹੈ ਕਿ ਜਿਹੜੇ ਕੋਈ ਔਖੀ ਘੜੀ ਵਿੱਚ ਜਦੋਂ ਵੀ ਪੰਜਾਬ 'ਚ ਕੋਈ ਭੀੜ ਪੈਂਦੀ ਤਾਂ ਪੰਜਾਬੀ ਮੋਹਰੇ ਹੁੰਦੇ ਨੇ। ਅੱਜ ਪਿੰਡ ਗੌਂਸਗੜ੍ਹ ਪੂਰਾ ਦੇਖ ਰਹੇ ਟਰਾਲੀਆਂ ਭਰ ਭਰ ਕੇ ਲੈ ਕੇ ਜਾ ਰਹੇ ਨੇ, ਸੋ ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਸਾਹਿਲ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ 3 ਦਿਨ ਤੋਂ ਲਾਈਵ ਕਵਰੇਜ ਕਰ ਰਹੇ ਹੋ। ਸਾਡਾ ਵੀ ਜਦੋਂ ਮਾਈਨਿੰਗ ਦਾ ਚੱਲ ਰਿਹਾ ਸੀ ਉਦੋਂ ਵੀ ਤੁਸੀਂ ਬਹੁਤ ਸਾਥ ਦਿੱਤਾ। ਦੇਖੋ, ਇਹ ਕੁਦਰਤੀ ਆਫਤ ਆ, ਸਾਰਾ ਪੰਜਾਬ ਝੱਲ ਰਿਹਾ ਵਾ। ਸਾਡੇ ਚਲੋ ਇੱਥੇ ਜ਼ਮੀਨਾਂ ਨੂੰ ਢਾਹ ਲੱਗੀ ਆ, ਇੱਧਰ ਗੁਰਦਾਸਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਆਪਣੇ ਸੁਲਤਾਨਪੁਰ ਲੋਧੀ ਹੋ ਗਿਆ, ਉੱਥੇ ਨੁਕਸਾਨ ਬਹੁਤ ਆ, ਜਾਨ ਮਾਲ ਦਾ ਵੀ ਨੁਕਸਾਨ ਆ। ਇੱਥੇ ਚਲੋ ਨੇੜੇ ਹੀ ਆ ਕੰਮ, ਜ਼ਮੀਨਾਂ ਰੁੜ ਰਹੀਆਂ ਨੇ, ਕਿਹਨਾਂ ਦੀਆਂ ਰੁੜ ਰਹੀਆਂ ਨੇ? ਮਿਹਨਤਕਸ਼ ਕਿਸਾਨਾਂ ਦੀਆਂ ਰੁੜ ਰਹੀਆਂ ਨੇ। ਅਸੀਂ ਉਹਨਾਂ ਦੀ ਮਦਦ ਦੇ ਲਈ, ਕਹਿੰਦੇ ਹੁੰਦੇ ਡੁੱਬਦੇ ਨੂੰ ਤਿਣਕੇ ਦਾ ਸਹਾਰਾ। ਚਲੋ ਤਿਣਕੇ ਆ ਸਾਡੇ ਪਿੰਡ ਦੀ ਨਗਰ ਦੀ ਸੇਵਾ ਹੈ, ਸਿਰਫ ਤਿਣਕੇ ਜੋਗੀ ਆ, ਜਿੰਨੇ ਕੁ ਜੋਗੇ ਅਸੀਂ ਹੈਗੇ ਆ। ਚਲੋ ਉੱਥੇ ਮਿੱਟੀ ਦੀ ਸੇਵਾ ਕੱਲ੍ਹ ਦੀ ਚੱਲ ਰਹੀ ਆ, ਅੱਜ ਵੀ ਅਸੀਂ ਲੈ ਕੇ ਜਾ ਰਹੇ ਆ। ਸੋ ਜਿੰਨਾ ਕੁ ਸਾਡੇ ਤੋਂ ਹੋ ਸਕਿਆ, ਸਾਡੀ ਸਾਰੀ ਟੀਮ ਖੜੀ ਆ, ਨਗਰ ਗ੍ਰਾਮ ਪੰਚਾਇਤ ਗੌਂਸਗੜ੍ਹ, ਜੁਝਾਰ ਵੈਲਫੇਅਰ ਐਸੋਸੀਏਸ਼ਨ, ਸਮੂਹ ਨਗਰ ਨਿਵਾਸੀ ਪਿੰਡ ਗੌਂਸਗੜ੍ਹ ਤੇ ਜਿਹੜੇ ਸਾਰੇ ਸਾਥ ਦਿੰਦੇ ਆ ਵੀ ਕੋਈ ਗੱਲ ਨਹੀਂ, ਤੁਸੀਂ ਅੱਗੇ ਹੋ ਕੇ ਲੱਗੋ, ਕੰਮ ਕਰੋ। ਤੇ ਉਸੇ ਲੜੀ ਦੇ ਤਹਿਤ ਅੱਜ ਦੂਜਾ ਦਿਨ ਆ ਸਾਡੀ ਸੇਵਾ ਦਾ ਤੇ ਅੱਜ ਟਰਾਲੀਆਂ ਲੈ ਕੇ ਚੱਲੇ ਆ ਉੱਥੇ।
ਬਾਈ ਜੀ, ਇੱਕ ਦੇਖੀ ਸੀ ਮੈਡਮ ਸਿਮਰਨਜੀਤ ਕੌਰ ਗਿੱਲ ਦੇ ਪੇਜ ਉੱਤੇ ਕੱਲ੍ਹ ਇੱਕ ਵੀਡੀਓ ਦੇਖੀ ਸੀਗੀ ਕਿ ਉਹ ਟਰਾਲੀਆਂ ਭਰ ਕੇ ਗੌਂਸਗੜ੍ਹ ਵੱਲ ਨੂੰ ਜਾ ਰਹੀਆਂ ਨੇ, ਗੌਂਸਗੜ੍ਹ ਤੋਂ ਜਾ ਰਹੀਆਂ ਨੇ, ਮੌਕੇ ਤੇ ਜਾ ਰਹੀਆਂ ਨੇ। ਬਹੁਤ ਵਧੀਆ, ਮੈਡਮ ਵੀ ਭੈਣ ਸਾਡੀ ਪੰਜਾਬ ਦੀ ਵਧੀਆ ਕੰਮ ਕਰ ਰਹੀ ਹੈ। ਚਲੋ ਜੇ ਉੱਥੇ ਨਹੀਂ ਆ ਪਾਏ ਸੁਣਨ ਵਿਚਾਰੇ, ਕੱਲ੍ਹ ਆ ਰਹੇ ਨੇ, ਇੱਥੇ ਮੌਕੇ ਤੇ ਆ ਰਹੇ ਨੇ। ਚਲੋ ਇਹ ਬਹੁਤ ਹੈ ਕਿ ਜਿਹੜੀ ਸਪੋਰਟ ਕਰ ਰਹੇ ਨੇ, ਉੱਥੇ ਬੈਠ ਕੇ ਸਪੋਰਟ ਕਰ ਰਹੇ ਨੇ।
ਬਿਲਕੁਲ, ਸਾਡੀ ਲਗਾਤਾਰ ਫੋਨ ਤੇ ਚੱਲ ਰਹੀ ਆ ਗੱਲ, ਉਹ ਉੱਥੇ ਬੈਠੇ ਵੀ ਸਾਨੂੰ ਦਿਸ਼ਾ ਨਿਰਦੇਸ਼, ਕਿਉਂਕਿ ਉਹਨਾਂ ਨੂੰ ਹੋਰ ਕਿਤੇ ਵੀ ਜਾਣਾ ਪੈਂਦਾ, ਹੋਰ ਪਾਸੇ ਵੀ ਸੇਵਾ ਚੱਲ ਰਹੀ ਆ, ਇੱਥੇ ਅਸੀਂ ਸਾਂਭਿਆ ਹੋਇਆ ਤੇ ਉਹ ਹੋਰ ਪਾਸੇ ਵੀ ਲੱਗੇ ਹੋਏ ਨੇ। ਤੇ ਉਸ ਦੇ ਲੜੀ ਦੇ ਤਹਿਤ ਹੀ ਅੱਜ ਵੀ ਅਸੀਂ ਜਾ ਰਹੇ ਹਾਂ, ਤੁਹਾਡੇ ਸਾਹਮਣੇ ਟਰਾਲੀਆਂ ਭਰ ਰਹੇ ਹਾਂ, ਉੱਥੇ ਹੀ ਲੈ ਕੇ ਜਾਣਾ। ਬਾਕੀ ਹੋਰ ਵੀ ਉੱਥੇ ਸਾਡਾ ਸਰਪੰਚ ਸਾਹਿਬ ਨਾਲ ਕੰਬੀਨੇਸ਼ਨ ਹੈਗਾ ਵਾ, ਸੁਰਿੰਦਰ ਸਿੰਘ ਜੀ ਨਾਲ, ਵੀ ਜੋ ਤੁਹਾਨੂੰ ਲੋੜ ਆ, ਜਿੱਥੇ ਤੁਹਾਨੂੰ ਲੋੜ ਆ, ਅਸੀਂ ਨਰੇਗਾ ਦੇ ਵਰਕਰ ਵੀ ਆਪਦੇ ਭੇਜੇ ਆ ਪਿੰਡੋਂ, ਤੇ ਕੱਲ੍ਹ ਤੋਂ ਅਸੀਂ ਆਲੇ ਦੁਆਲੇ ਪਿੰਡੋਂ ਚੋਂ ਵੀ ਟਰੈਕਟਰ ਟਰਾਲੀ ਆਪਦੀ ਭੇਜ ਕੇ ਸੇਵਾ ਸਾਰੀ ਉੱਥੇ ਪਹੁੰਚਾਵਾਂਗੇ ਜੀ।
ਤੇ ਹੁਣ ਤੱਕ ਕਿੰਨੀਆਂ ਟਰਾਲੀਆਂ ਜਾ ਚੁੱਕੀਆਂ ਤੁਹਾਡੀ?
ਹੁਣ ਤੱਕ ਦੀਆਂ ਜੀ ਛੇ ਕੁ ਟਰਾਲੀਆਂ ਚੱਲ ਗਈਆਂ ਨੇ ਆ, ਹੋਰ ਤਿੰਨ ਭਰਦੀਆਂ ਨੇ।
ਠੀਕ ਹੈ।
ਹਾਂਜੀ, 9-10।
ਕੀ ਕਹਿਣਾ ਚਾਹੋਗੇ, ਹੋਰਾਂ ਨੂੰ ਵੀ ਬਾਹਰ ਆਉਣਾ ਚਾਹੀਦਾ ਕੰਮ ਸੇਵਾ 'ਚ?
ਮੈਂ ਕਹਿੰਦਾ ਜੀ, ਇਹ ਸਾਰੇ ਆਪਣੇ ਨਗਰ ਨੂੰ ਨਹੀਂ, ਆਲੇ ਦੁਆਲੇ ਦੇ ਪਿੰਡਾਂ ਨੂੰ ਵੀ ਹੰਭਲਾ ਮਾਰਨਾ ਚਾਹੀਦਾ। ਇਸ ਦੁੱਖ ਦੀ ਘੜੀ ਦੇ ਵਿੱਚ ਉੱਥੇ ਕਿਸਾਨਾਂ ਨਾਲ ਖੜਨਾ ਚਾਹੀਦਾ। ਜਿੰਨਾ ਕੁ ਹੋ ਸਕੇ ਤਿਲ ਫੁੱਲ ਸਾਰਿਆਂ ਨੂੰ ਯੋਗਦਾਨ ਪਾਉਣਾ ਚਾਹੀਦਾ, ਉੱਥੇ ਦੁੱਖ ਦੀ ਘੜੀ 'ਚ ਖੜਨਾ ਚਾਹੀਦਾ।
ਸੁੰਦਰ ਜੀ, ਦੇਖ ਰਹੇ ਹੋ ਕਿ ਵਧੀਆ ਸ਼ਲਾਘਾਯੋਗ ਕਦਮ ਹੈ ਔਰ ਮੁਬਾਰਕ ਪਾਤਰ ਹੋ ਤੁਸੀਂ, ਪਰ ਇਸ ਵੇਲੇ ਜਿਹੜੇ ਜਿਨ੍ਹਾਂ ਦੇ ਜ਼ਮੀਨਾਂ ਖਸਰੀਆਂ ਨੇ, ਦੇਖ ਰਹੇ ਹੋ ਕਿੰਨਾ ਨੁਕਸਾਨ ਹੋ ਰਿਹਾ, ਉਹ ਵੀ ਇੱਕ ਦੁੱਖ ਹੈ, ਕਿਉਂਕਿ ਪਰਿਵਾਰ ਕਿਸ ਤਰ੍ਹਾਂ ਜ਼ਮੀਨ ਦੇ ਨਾਲ ਹੀ ਆਪਾਂ ਜੁੜੇ ਹੋਏ ਹਾਂ, ਜ਼ਮੀਨੀ ਪੱਧਰ ਤੇ ਆਪਾਂ ਕੰਮ ਕਰ ਰਹੇ ਹਾਂ, ਤਾਂ ਦੇਖ ਰਹੇ ਹੋ ਬਹੁਤ ਨੁਕਸਾਨ ਵੀ ਹੋ ਰਿਹਾ, ਉੱਥੇ ਤੁਹਾਡੇ ਵੱਲੋਂ ਉਪਰਾਲਾ ਵੀ ਕੀਤਾ ਜਾ ਰਿਹਾ, ਕੀ ਕਹਿਣਾ ਚਾਹੁੰਦੇ ਹੋ?
ਤੁਸੀਂ ਮੌਕਾ ਦੇਖਿਆ ਹੀ ਆ, 3-4 ਦਿਨ ਹੋ ਗਏ ਤੁਹਾਨੂੰ ਵੀ ਇੱਥੇ ਕਵਰੇਜ ਕਰਦਿਆਂ ਨੂੰ। ਤੇ ਜਿਹੜੀਆਂ ਜ਼ਮੀਨਾਂ ਰੁੜ ਰਹੀਆਂ ਨੇ, ਪਹਿਲਾਂ ਤਾਂ ਪਪੂਲਰ ਸੀਗੇ, ਬਹੁਤ ਮਿਹਨਤ ਕਰਕੇ ਉਹਨਾਂ ਨੇ ਪਾਲੇ ਸੀਗੇ। ਚੱਲ ਪਪੂਲਰ ਚਲੇ ਜਾਂਦੇ, ਕੋਈ ਗੱਲ ਨਹੀਂ, ਕੋਈ ਫਸਲ ਹੋਰ ਬੀਜ ਲੈਂਦਾ, ਪਰ ਜ਼ਮੀਨ ਹੀ ਖਤਮ ਹੋ ਰਹੀ ਹੈ ਸਾਰੀ ਉਹ। ਔਰ ਜ਼ਮੀਨ ਦੇ ਨਾਲ ਨਾਲ ਬੰਨ੍ਹ ਨੂੰ ਪੂਰਾ ਖਤਰਾ ਹੋਇਆ ਹੋਇਆ। ਇਹ ਰੌਲਾ ਅਸੀਂ ਮਾਰਚ ਮਹੀਨੇ ਦੇ ਵਿੱਚ ਪਾਇਆ ਸੀ, ਜਦੋਂ ਆਪਾਂ ਟਿੱਪਰਾਂ, ਓਵਰਲੋਡ ਟਿੱਪਰ ਜਿਹੜੇ ਪਿੰਡਾਂ ਦੀਆਂ ਸੜਕਾਂ ਤੋੜਦੇ ਸੀ, ਲੰਘਦੇ ਸੀਗੇ ਔਰ ਬੰਨ੍ਹ ਨੂੰ ਖਰਾਬ ਕਰ ਰਹੇ ਸੀ ਸਤਲੁਜ ਦੇ ਨੂੰ। ਉਦੋਂ ਅਸੀਂ ਇਹੀ ਮੁੱਦਾ ਚੱਕਿਆ ਸੀ ਵੀ ਇਹਨਾਂ ਨੂੰ ਬੰਦ ਕੀਤਾ ਜਾਵੇ ਔਰ ਸਾਡੇ ਏਰੀਏ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਦਾ ਖਤਰਾ ਹੋ ਸਕਦਾ। ਪਰ ਅਸੀਂ ਜਿੰਨਾ ਵੀ ਜ਼ੋਰ ਹੋ ਸਕਿਆ, ਅਸੀਂ ਉਹ ਕੋਸ਼ਿਸ਼ ਕੀਤੀ ਆ ਔਰ ਉਸ ਵਿੱਚ ਸਫਲ ਵੀ ਹੋਏ ਆਂ ਕਾਫੀ ਹੱਦ ਤੱਕ। ਪਰ ਉਹ ਜਿਹੜਾ ਮੇਨ ਮੁੱਦਾ ਸੀ, ਉਹ ਸਾਡੀਆਂ ਸੜਕਾਂ ਨੂੰ ਲੈ ਕੇ, ਓਵਰਲੋਡਿੰਗ ਨੂੰ ਲੈ ਕੇ ਔਰ ਦਰਿਆ ਦੇ ਜਾਂ ਕੁਦਰਤ ਦੇ ਨਾਲ ਖਿਲਵਾੜ ਕਰਦੇ ਸੀ, ਚੱਲਦੇ ਪਾਣੀ ਦੇ ਵਿੱਚੋਂ ਉਹ ਪੋਕਲੇਨਾਂ ਦੇ ਨਾਲ ਜੋ ਰੇਤਾ ਭਰਿਆ ਜਾ ਰਿਹਾ ਸੀਗਾ। ਉਦੋਂ ਵੀ ਅਸੀਂ ਇਹੀ ਕਹਿੰਦੇ ਸੀ ਕਿ ਵੀ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਹੜ੍ਹਾਂ ਦਾ ਖਤਰਾ ਹੋ ਸਕਦਾ ਔਰ ਉਹ ਸੱਚ ਸਾਬਤ ਹੋਈ ਆ। ਦੂਜੇ ਨੰਬਰ ਤੇ ਦੇਖੋ ਤੁਸੀਂ, ਉਲਟ ਕੰਮ ਹੋ ਗਿਆ। ਪਹਿਲਾਂ ਟਿੱਪਰ ਟਰਾਲੀਆਂ ਦਰਿਆ ਦੇ ਵਿੱਚੋਂ ਭਰ ਭਰ ਕੇ ਆ ਰਹੇ ਸੀਗੇ ਔਰ ਲੋਕੀ ਕੁਛ ਗਿਣਤੀ ਦੇ ਲੋਕ ਜਿਹੜੇ ਪੈਸੇ ਕਮਾ ਰਹੇ ਸੀਗੇ, ਤੇ ਹੁਣ ਉੱਥੇ ਉਹ ਰੇਤਾ ਨਹੀਂ ਲੱਭ ਰਿਹਾ, ਮਿੱਟੀ ਨਹੀਂ ਲੱਭ ਰਹੀ। ਤੇ ਹੁਣ ਅਸੀਂ ਸੇਵਾ ਦੇ ਤੌਰ ਤੇ ਜਿੰਨੀ ਕੁ ਸਾਤੋਂ ਹੋ ਸਕਦੀ ਆ, ਅਸੀਂ ਉੱਥੇ ਲਿਜਾ ਰਹੇ ਹਾਂ, ਤਾਂ ਕਿ ਜੋ ਨਰੇਗਾ ਦੇ ਜਿਹੜੇ ਵਰਕਰ ਉੱਥੇ ਲੱਗੇ ਹੋਏ ਆ ਸੇਵਾਦਾਰ, ਉਹ ਮਿੱਟੀ ਥੈਲਿਆਂ ਦੇ ਵਿੱਚ ਪਾ ਕੇ ਬੰਨ੍ਹ ਦੇ ਨਾਲ ਲਾਉਣ ਵਾਸਤੇ ਉਹ ਸੇਵਾ ਚੱਲ ਰਹੀ ਆ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀ ਵੀ ਜ਼ਰੂਰਤ ਹੋਵੇਗੀ, ਸਾਡੇ ਪਿੰਡ ਵੱਲੋਂ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜਿਸ ਕਿਸਮ ਦੇ ਸਹਿਯੋਗ ਦੀ ਲੋੜ ਹੋਵੇਗੀ, ਅਸੀਂ ਕਰਾਂਗੇ।
ਦੇਖ ਰਹੇ ਕਿ ਤੇਰੀ ਬਹੁਤ ਮਿਹਨਤ ਹੈ, ਮੈਂ ਦੇਖ ਰਿਹਾ ਟਰੈਕਟਰ ਚੜ੍ਹ ਕੇ ਕਿਸ ਤਰ੍ਹਾਂ ਜਿਹੜੇ ਪੂਰੇ ਜ਼ੋਰ ਦੇ ਨਾਲ, ਬਾਕੀ ਸਿਹਤ ਵੀ ਆ, ਕੰਮ ਵੀ ਉੱਧਰ ਸੰਵਾਦ ਦਿੱਤਾ, ਡਿਊਟੀ ਦਿੱਤੀ ਹੈ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ ਜਿਹੜਾ ਕੰਮ ਤੁਸੀਂ ਕਰ ਰਹੇ ਹੋ। ਤੇ ਹੋਰ ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਾਰੇ ਨੌਜਵਾਨਾਂ ਨੂੰ ਇਹੀ ਕਹੂੰਗੇ ਵੀ ਜਿਹੜੀ ਹੁਣ ਆਹ ਦੁੱਖ ਦੀ ਘੜੀ ਆ, ਇਹ 'ਚ ਸਾਰੇ ਜਾਣੇ ਸਾਡਾ ਸਾਥ ਦੇਣ, ਕਿਉਂਕਿ ਐਂ ਆ ਜੀ, ਪੂਰੇ ਪੰਜਾਬ ਤੇ ਹੀ ਆਫਤ ਆਈ ਹੋਈ ਆ। ਇਹ ਤਾਂ ਆਪਣਾ ਸਿੱਖ ਕੌਮ ਦਾ ਇਤਿਹਾਸ ਰਿਹਾ ਵਾ, ਜਿੱਥੇ ਵੀ ਕਦੇ ਇਦਾਂ ਦਾ ਹਾਲਾਤ ਆਉਂਦੇ ਆ, ਸਿੱਖ ਕੌਮ ਨਾਲ ਡਟ ਕੇ ਖੜਦੀ ਆ। ਤੇ ਖਾਸ ਕਰਕੇ ਨੌਜਵਾਨ, ਅਸੀਂ ਹੁਣ ਸਾਰੇ ਨਾਲ ਖੜੇ ਆ ਤੇ ਕੱਲ੍ਹ ਨੂੰ ਹੋਰ ਵੀ ਕੋਈ ਦਿੱਕਤ ਆਉਂਦੀ ਆ ਜਾਂ ਕੋਈ ਵੀ ਗੱਲਬਾਤ ਹੁੰਦੀ ਆ, ਅਸੀਂ ਤਾਂ ਖੜੂੰਗੇ ਹੀ ਨਾਲ, ਸਾਡੀ ਤਾਂ ਸੇਵਾ ਹੋਈ ਇਹ। ਹਾਂਜੀ।
ਔਰ ਚੈਨਲ ਰਾਹੀਂ ਮੈਂ ਜਿਸ ਤਰ੍ਹਾਂ ਵੀਰਾਂ ਨੇ ਦੱਸਿਆ ਕਿ ਅਸੀਂ ਸੇਵਾ ਕਰਾਂਗੇ, ਔਰ ਮੈਂ ਚੈਨਲ ਦਾ ਇੱਕ ਹੋਰ ਕਹਿਣ ਜਾ ਰਿਹਾ ਵਾਂ ਕਿ ਸਾਡਾ ਜਰਨਲਿਸਟ ਪ੍ਰੈਸ ਕਲੱਬ ਜੋ ਪੱਤਰਕਾਰ ਭਾਈਚਾਰਾ, ਉਹ ਵੀ ਕੱਲ੍ਹ ਇਸ ਟੀਮ ਪੂਰੀ ਇੱਥੇ ਪਹੁੰਚੇਗੀ। ਜਿੱਥੇ ਸਾਡੀ ਜ਼ਰੂਰਤ ਆ ਸੇਵਾ ਅਸੀਂ ਪੂਰੀ ਨਿਭਾਵਾਂਗੇ। ਜਿੱਥੇ ਸਾਨੂੰ ਇੱਥੇ ਕੋਈ ਅਸੀਂ ਰਾਜਨੀਤੀ ਕਰਨੀ ਆਏ, ਇੱਥੇ ਕੋਈ ਪੱਤਰਕਾਰਤਾ ਨਹੀਂ ਕਰਨਾ ਹੈ। ਇੱਥੇ ਇਸ ਵੇਲੇ ਜਿਹਨਾਂ ਨੂੰ ਜ਼ਰੂਰਤ ਆ, ਅਸੀਂ ਉਹਨਾਂ ਨਾਲ ਦਿਨ ਰਾਤ ਇੱਕ ਕਰਕੇ ਪ੍ਰੈਸ ਕਲੱਬ ਵੀ ਇੱਥੇ ਪਹੁੰਚੇਗਾ। ਸੋ ਜਿਹੜੇ ਲੋਕ ਵੀਡੀਓ ਦੇਖ ਰਹੇ ਨੇ ਸਰ, ਵੀਡੀਓ ਨਾ ਦੇਖਣ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਇਸ ਵੇਲੇ ਲੋੜ ਹੈ, ਇੱਥੇ ਮਿੱਟੀ ਦੀ ਵੀ ਲੋੜ ਹੈ, ਹਰ ਚੀਜ਼ ਦੀ ਲੋੜ ਹੈ, ਤੇ ਵੱਧ ਤੋਂ ਵੱਧ ਵੱਡਾ ਹੋ ਕੇ ਸੇਵਾ ਦਾ ਯੋਗਦਾਨ ਪਾਓ ਤੇ ਵੀਡੀਓ ਨੂੰ ਵੀ ਚੱਲਦੀ ਚੱਲਦੀ ਨੂੰ ਕਰ ਦਿਓ ਸ਼ੇਅਰ। ਸੋ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਨਾਲ। ਧੰਨਵਾਦ ਜੀ, ਸ਼ੁਕਰੀਆ।